ਹੁਣ ਜਿਹੜਾ ਬਾਬਾ ਜਿਹਾ ਹੈਗਾ ਇਹ ਗੁਰਿੰਦਰ ਵੀ, ਇਹ ਇੰਡੀਆ ਉਂਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ। ਨਾ, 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 ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ। ਮੈਂ ਨਹੀਂ ਕਹਿੰਦੀ, ਸਹੁੰ ਲੱਗੇ ਧਰਮਰਾਜ ਮਰ ਜੇ ਮੈਂ ਝੂਠ ਬੋਲਾਂ। ਇਹ ਕਹਿੰਦਾ।
ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਬੋਲਣ ਕਰਕੇ ਅਕਸਰ ਚਰਚਾ ਵਿੱਚ ਰਹਿਣ ਵਾਲੀ Nancy Grewal ਨੂੰ ਲਗਭਗ ਹਰ ਕੋਈ ਜਾਣਦਾ ਹੀ ਹੋਵੇਗਾ। ਹੁਣ ਨੈਂਸੀ ਨੇ ਲਾਈਵ ਆ ਕੇ ਬਿਆਸ ਡੇਰੇ ਦੇ ਮੁਖੀ Gurinder Dhillon ਅਤੇ Bikramjit Mijithia ਤੇ ਕਈ ਗੰਭੀਰ ਆਰੋਪ ਲਗਾਏ ਹਨ। ਇੱਥੋਂ ਤੱਕ ਕਿ ਉਸਨੇ ਅਜਿਹੀਆਂ ਗੱਲਾਂ ਵੀ ਕਹੀਆਂ ਹਨ, ਜਿਨ੍ਹਾਂ ਨੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਬਾਕੀ ਨੈਂਸੀ ਨੇ ਹੋਰ ਕੀ ਕੁਝ ਕਿਹਾ, ਉਹ ਤੁਸੀਂ ਖੁਦ ਹੀ ਸੁਣੋ।
ਜਿਹੜਾ ਬਿਆਸ ਦਾ ਡੇਰੇ ਵਾਲਾ ਮੁਖੀਆ ਇਹਨਾਂ ਦਾ ਬਹੁਤ ਵੱਡਾ ਜਿਹੜਾ ਬਾਬਾ, ਜਿਹੜਾ ਦਸਾਂ ਗੁਰੂਆਂ ਤੋਂ ਵੀ ਵੱਡਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ ਵੱਡਾ ਦਰਜਾ ਲੈ ਕੇ ਬੈਠਾ ਆਪਦਾ। ਸੋ ਬਹੁਤ ਨੰਗਾ ਹੋ ਚੁੱਕਿਆ, ਉਹਦੇ ਕਾਫੀ ਚੀਜ਼ਾਂ ਬਾਹਰ ਆ ਗਈਆਂ। ਲੋਕਾਂ ਨੇ ਉਹਦੇ ਖਿਲਾਫ ਕਾਫੀ ਕੇਸ ਕੀਤੇ ਹੋਏ ਸੀ, ਬਹੁਤ ਲੋਕ ਉਹ ਤੋਂ ਦੁਖੀ ਸੀ, ਜਿਹੜੀ ਜ਼ਮੀਨਾਂ ਤੇ ਉਹਨੇ ਕਬਜ਼ੇ ਕੀਤੇ ਜ਼ਬਰਦਸਤੀ, ਬਹੁਤ ਚੀਜ਼ਾਂ ਬਾਹਰ ਆ ਰਹੀਆਂ। ਜਿਵੇਂ ਆਪਾਂ ਸਰਸਿਆਂ ਵਾਲੇ ਕਹਿੰਦੇ, ਸਰਸੇ ਵਾਲਾ ਅਯਾਸ਼ ਆ, ਜਨਾਨੀਆਂ ਨਾਲ ਅਯਾਸ਼ੀਆਂ ਕਰਦਾ ਫਲਾਨਾ ਢੀਕੜਾ। ਤੇ ਆਪਾਂ ਕਹਿੰਦੇ ਵੀ ਬਿਆਸ ਵਾਲਿਆਂ ਬਾਰੇ ਕਦੀ ਗੱਲ ਨਹੀਂ ਸੁਣੀ ਕਦੀ ਵੀ ਇਹ ਜਨਾਨੀ ਬਾਜ਼ ਨਹੀਂ। ਦੇਖੋ, ਦੁਨੀਆ ਦਾ ਜਿਹੜਾ ਵੀ ਮਰਦ ਬਿਲੀਅਨਰ ਹੋਊਗਾ ਨਾ, ਗੱਲ ਕੌੜੀ ਆ, ਪਰ ਮੈਂ ਟਿਕਾ ਕੇ ਕਰਨ ਲੱਗੀ ਹੁਣ ਗੱਲ ਨੂੰ। ਹਾਜ਼ਮਾ ਰੱਖਿਓ, ਦਿਲ ਦੀ ਧੜਕਣਾਂ ਤੇ ਹੱਥ ਰੱਖ ਲਿਓ। ਗੱਲ ਬਾਹਲੀ ਔਖੀ ਆ, ਸ਼ਾਇਦ ਵੀ ਤੁਹਾਨੂੰ ਇਹ ਡਾਈਜੈਸਟ ਨਾ ਹੋਵੇ, ਪਰ ਡਾਈਜੈਸਟ ਕਰਨੀ ਪੈਣੀ ਹੈ। ਸੱਚ ਸੱਚ ਹੁੰਦਾ। ਦੁਨੀਆ ਦਾ ਕੋਈ ਵੀ ਮਰਦ ਬਿਲੀਅਨਰ ਹੋਵੇ, ਬਹੁਤ ਬੇਸ਼ੁਮਾਰ ਦੌਲਤ ਪੈਸਾ ਹੋਵੇ, ਅਯਾਸ਼ੀ ਜ਼ਰੂਰ ਕਰਦਾ ਕੁੜੀਆਂ ਨਾਲ। ਇਹ ਗੱਲ ਮੇਰੀ ਯਾਦ ਰੱਖਿਓ। ਕਹਿੰਦੇ ਆ ਲੋਕਾਂ ਦੇ ਮੂਹਰੇ ਬਾਬੇ ਦਾ ਚੋਲਾ ਤੇ ਪਰਦੇ ਦੇ ਪਿੱਛੇ ਬੜਾ ਹੀ ਵੱਡਾ ਝੋਲਾ, ਝੋਲਾ, ਝੋਲਾ। ਸੋ ਬਿਲਕੁਲ ਜੀ। ਸੋ ਰਾਜੇ ਮਹਾਰਾਜਿਆਂ ਕੋਲ ਕਿੰਨੀਆਂ ਕਿੰਨੀਆਂ ਰਾਣੀਆਂ ਹੁੰਦੀਆਂ ਸੀ, ਹਰਮ ਦੇ ਵਿੱਚ ਕਿੰਨੀਆਂ ਜਨਾਨੀਆਂ ਹੁੰਦੀਆਂ ਸੀ, ਕਿਉਂ? ਰਾਜੇ ਮਹਾਰਾਜੇ ਸੀ। ਸੋ ਇਸ ਤਰ੍ਹਾਂ ਦੇ ਇਹ ਰਾਜੇ ਅੱਜ ਦੀ ਧਰਤੀ ਦੇ। ਹੁਣ ਜਿਹੜਾ ਬਾਬਾ ਜਿਹਾ ਹੈਗਾ ਇਹ ਗੁਰਿੰਦਰ ਵੀ, ਇਹ ਇੰਡੀਆ ਉਂਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ। ਨਾ, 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 ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ। ਮੈਂ ਨਹੀਂ ਕਹਿੰਦੀ, ਸਹੁੰ ਲੱਗੇ ਧਰਮਰਾਜ ਮਰ ਜੇ ਮੈਂ ਝੂਠ ਬੋਲਾਂ। ਇਹ ਕਹਿੰਦਾ, ਇਹ ਸਪੇਨ ਵਿੱਚ ਰਹਿੰਦਾ ਹੈ। ਸਪੇਨ ਦੇ ਵਿੱਚ ਇਹਦੇ ਬਹੁਤ ਵੱਡਾ ਕਾਰੋਬਾਰ ਹੈ, ਜਿਹਦੇ ਵਿੱਚ ਪਾਰਟਨਰਸ਼ਿਪ ਮਜੀਠੀਏ ਦੀ ਵੀ ਹੈ। जो आज तक कभी किसी को पता नहीं था, पता चल गया। अब चल गया, बात निकली है, निकली है तो निकल के बड़ी दूर तक जाएगी, राइट? वैसे भी माशाल्लाह जो मेरी जुबान है, ये जब भी बोलती है, खुलती है, बड़ी बात दूर तक ही चली जाती है, बहुत दूर निकल जाती है। सो उसमें भी इसका पार्टनरशिप है और जब ये जाते हैं स्पेन में तो वहां पे गोरी गोरी, चिट्टी चिट्टी, गुलाबी गुलाबी मेमें पसंद है इनको, पूरी फिट फिगर वाली है। इंडिया की औरतें वौरतों को तो ये कुछ तुच्छ नहीं समझते हैं और यहाँ पे आके ये लोग इज्जत बना लेते कि हम बाबा हैं। बाबा नहीं है, ये झोल है, झोल, मैं बता रही हूँ। अब सडनली 2027 आने से पहले राजा भी आ ਗਿਆ ਬਾਬੇ ਦਾ।
ਅੱਛਾ, ਮੈਂ ਨਾ ਇੱਕ ਗੱਲ ਦੱਸਦੀ ਹਾਂ ਅੱਜ ਆਪਣੇ ਬਾਰੇ। ਹੁਣ ਇਹ ਨਾ ਕਿਹੋ ਵੀ ਨੈਂਸੀ ਜੋਕ ਛੱਡ ਰਹੀ ਹੈ। ਮੈਂ ਸੱਚੀ ਜੋਕਿੰਗ ਦੇ ਮੂਡ 'ਚ ਬਿਲਕੁਲ ਨਹੀਂ ਆ, ਮੇਰੀ ਮੰਮੀ ਨੂੰ ਚਾਹੇ ਪੁੱਛ ਲਿਓ। ਮੈਂ ਨਾ ਬਚਪਨ ਤੋਂ ਇੱਕ ਡ੍ਰੀਮ ਦੇਖਦੀ ਹਾਂ, ਜਿਵੇਂ ਨਾਭੇ ਵਾਲੇ ਮੁੰਡੇ ਨੇ ਆਪਣਾ ਸੁਪਨਾ ਦੱਸਤਾ ਤੇ ਇਹਨੇ ਨਾਭੇ ਵਾਲੇ ਦੇ ਰਾਜਾ ਬਣ ਗਿਆ। ਹੁਣ ਇਦਾਂ ਤਾਂ ਇੱਕ ਸੁਪਨਾ ਮੈਨੂੰ ਆਉਂਦਾ, ਪਰ ਮੈਂ ਤਾਂ ਕਦੀ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਮੈਂ ਤਾਂ ਕਿਹਾ ਨਹੀਂ ਮੈਂ ਫਲਾਨੀ ਜਗ੍ਹਾ ਦਾ ਰਾਜਾ, ਮੈਨੂੰ ਮੇਰਾ ਰਾਜਪਾਟ ਵਾਪਸ ਦੇ ਦਿਓ। ਸੋ ਮੈਨੂੰ ਹਮੇਸ਼ਾ ਇੱਕ ਸੁਪਨਾ ਆਉਂਦਾ ਹੈ ਕਿ ਮੈਂ ਘੋੜੇ ਤੇ ਸਵਾਰ ਹਾਂ, ਸ਼ਾਹੀ ਪੋਸ਼, ਜਿਹੜੇ ਸ਼ਾਹੀ ਕੱਪੜੇ, ਉਹ ਮੈਂ ਲਿਬਾਸ ਪਾਇਆ ਹੋਇਆ ਤੇ ਹੱਥ 'ਚ ਮੇਰੇ ਕਿਰਪਾਨ ਹੈ। ਮੈਂ ਕਿਸੇ ਯੁੱਧ ਦੇ ਵਿੱਚ ਆ, ਮੈਂ ਪੂਰੀ ਕਿਰਪਾਨ ਚਲਾਨੀ ਹਾਂ, ਪੂਰਾ ਯੁੱਧ ਲੜਦਾ, ਪਰ ਮੈਂ ਬੰਦਾ ਹਾਂ। ਔਰ ਜਦੋਂ ਮੈਂ ਸਵੇਰੇ ਉੱਠਦੀ ਹਾਂ, ਮੇਰਾ ਸੱਚੀ ਰਾਈਟ ਹੈਂਡ ਇੰਨਾ ਦੁਖ ਰਿਹਾ ਹੁੰਦਾ। ਮੈਂ ਆਪਣੀ ਮਦਰ ਨੂੰ ਦੱਸਦੀ ਨਹੀਂ, ਮੰਮੀ ਮੇਰਾ ਹੱਥ ਬਹੁਤ ਦੁਖ ਰਿਹਾ। ਕਹਿੰਦੇ ਕਿਉਂ, ਤੂੰ ਇੱਕ ਪਾਸੇ ਸੁੱਤੀ ਹੋਣੀ ਆ? ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਸਾਰੀ ਰਾਤ, ਮੈਂ ਕਿਹਾ ਯੁੱਧ ਲੜਿਆ ਕਿਰਪਾਨ ਲੈ ਕੇ ਘੋੜੇ ਤੇ ਬਹਿ ਕੇ। ਔਰ ਸੱਚੀ ਇਸ ਜਨਮ ਦੇ ਵਿੱਚ ਮੈਂ ਕਦੀ ਵੀ ਕਿਰਪਾਨ ਚਲਾਣੀ ਨਹੀਂ ਸਿੱਖੀ, ਪਰ ਦਾਅ ਪੇਚ ਸਾਰੇ ਆਉਂਦੇ ਆ। ਜੇ ਕੋਈ ਬੰਦਾ ਮੰਨ ਲਓ ਕਿਰਪਾਨ ਲੈ ਕੇ ਪੈ ਗਿਆ ਮੇਰੇ ਮਗਰ ਤੇ ਮੇਰੇ ਹੱਥ 'ਚ ਕਿਰਪਾਨ ਆ, ਕਸਮ ਉਸ ਖੁਦਾ ਬਣਾਣੇ ਵਾਲੇ ਦੀ ਵੀ ਬੰਦਾ ਵੱਢ ਦੂੰਗੀ। ਇੰਨਾ ਹੁਨਰ ਆ ਮੇਰੇ ਕੋਲ ਕਿਰਪਾਨ ਚਲਾਉਣ ਦਾ, ਪਰ ਮੈਂ ਸਿੱਖਿਆ ਨਹੀਂ ਕਦੀ। ਸੋ ਕਈ ਵਾਰ ਪਿਛਲੇ ਜਨਮ ਦੀ ਕੋਈ ਚੀਜ਼ਾਂ ਇਨਸਾਨ ਦੇ ਨਾਲ ਅਗਲੇ ਜਨਮ 'ਚ ਆਉਂਦੀਆਂ, ਉਹਨੂੰ ਉਸ ਚੀਜ਼ ਦਾ ਗਿਆਨ ਹੁੰਦਾ ਹੈ। ਹੁਣ ਮੈਂ ਸੋਚਿਆ ਵੀ ਮੈਂ ਕਿਹੜੇ ਦੇਸ਼ ਦਾ ਰਾਜਾ ਹੋ ਸਕਦਾ, ਕੀ ਮਹਾਰਾਣਾ ਪ੍ਰਤਾਪ ਜੀ ਦਾ ਵੰਸ਼ਜ ਹਾਂ ਮੈਂ, ਕਿ ਹਲਦੀ ਘਾਟੀ ਦਾ ਯੁੱਧ ਲੜਿਆ ਸੀ ਮੈਂ? ਮੈਂ ਸੋਚਦੀ ਰਹਿੰਦੀ ਹਾਂ, ਪਰ ਰਾਜਾ ਨਹੀਂ ਸੀ ਮੈਂ। ਮੈਨੂੰ ਇਹ ਲੱਗਦਾ ਜਿਵੇਂ ਕੋਈ ਸੈਨਾਪਤੀ, ਅੱਛਾ ਤਕੜਾ ਅਹੁਦਾ ਸੀ ਮੇਰਾ ਕੋਈ। ਮੈਂ ਤਾਂ ਪਤੰਦਰੋਂ ਲੱਭ ਲੱਭ ਕੇ ਮਰ ਗਈ ਕਿ ਮੈਂ ਕਿੱਥੇ ਕੇਸ ਪਾਵਾਂ। ਫਿਰ ਮੈਂ ਹੁਣ ਪਤਾ ਕੀ ਸੋਚਿਆ, ਬਾਬਾ ਜੀ Gurinder Dhillon ਬਾਬਾ ਜੀ, ਮੈਨੂੰ ਇਦਾਂ ਦਾ ਸੁਪਨਾ ਬਚਪਨ ਤੋਂ ਲੈ ਕੇ ਹੁਣ ਤੱਕ ਆ ਰਿਹਾ, ਮੇਰਾ ਵੀ ਉਧਾਰ ਕਰੋ ਬਾਬਾ ਜੀ। ਉਹਨੂੰ ਨਾਭੇ ਦਾ ਮਹਿਲ ਦਵਾਤਾ, ਮੈਨੂੰ ਵੀ ਕੋਈ ਮਹਿਲ ਲੈ ਕੇ ਦਿਓ, ਮੈਂ ਵੀ ਕਹਿਣ ਜੋਗੀ ਹੋਵਾਂ ਕਿ ਮੈਂ ਇਸ ਮਹਿਲ ਦਾ ਸੈਨਾਪਤੀ ਰਾਜਾ ਸੀ, ਮੇਰਾ ਇਹ ਮਹਿਲ ਸੀ। ਤੁਸੀਂ ਕਰਾ ਸਕਦੇ ਹੋ ਸਿਰਫ, ਹੋਰ ਕੋਈ ਨਹੀਂ ਕਰਾ ਸਕਦਾ। ਬਾਬਾ ਜੀ, ਹਾਂ ਗੁਰਵਿੰਦਰ ਬਾਬਾ ਜੀ, ਕਿੰਨਾ ਸੌਖਾ ਹੁੰਦਾ ਆਪਣੇ ਮੂਹਰੇ ਬਾਬਾ ਲਾ ਲੈਣਾ। ਲੱਛਣ ਸਾਰੇ ਕੰਜਰਾਂ ਵਾਲੇ, ਚੋਰ ਬਜ਼ਾਰੀ। ਆਏ ਆਂਦਾ ਪਤੰਦਰ ਦਾ ਕਾਲੀ ਗੱਡੀ 'ਚ ਹੂੰਕਦਾ ਵੀ ਜੇ ਤੁਸੀਂ ਪਿੱਛੇ ਨਾ ਹਟੇ ਨੇ ਗੱਡੀ ਤੁਹਾਡੇ ਉੱਤੋਂ ਦੀ ਕੱਢ ਦੇਣੀ ਆ। ਸਾਲਾ ਏਡੀ ਭਿਅੰਕਰ ਐਂਟਰੀ ਤਾਂ ਅਜੇ ਦੇਵਗਨ ਨਹੀਂ ਮਾਰਦਾ ਫਿਲਮਾਂ 'ਚ, ਅਕਸ਼ੇ ਕੁਮਾਰ ਨਹੀਂ ਮਾਰਦਾ, ਜਿੰਨੀ ਇਹਨੇ ਮਾਰੀ ਆ। ਇਹ ਜਦੋਂ ਬਾਬਾ ਗੱਡੀ ਤੋਂ ਆਉਂਦਾ ਨਾ, ਲੰਘਦਾ Gurinder Dhillon, ਉਹ ਗਾਣਾ ਲਾ ਦਿਆ ਕਰੋ, ਕਿਹੜਾ ਉਹ ਧੁਰੰਧਰ ਮੂਵੀ ਦਾ ਹਿਫਤੂ ਹੁਫਤੂ ਹਿਫਤੂ ਫੂਸੂ ਕਿਹੜਾ ਨਾ, ਉਹ ਲਾਇਆ ਕਰੋ ਇਹਦੀ ਐਂਟਰੀ ਦੇ ਉੱਪਰ। ਸੋ ਬਾਬੇ ਨੇ ਕਿਹਾ ਵੀ ਇਹਦੇ ਕਾਲਜ ਬੜੇ ਆ, ਸਕੂਲ ਬੜੇ ਆ ਜੀ ਬਾਹਰ, ਇਹਨੂੰ ਉਹ ਤੋਂ ਇਨਕਮ ਆਉਂਦੀ ਆ, ਉਹ ਇਨਕਮ ਦੇ ਨਾਲ ਜੀ ਇਹਨੇ ਪੈਸਾ ਬਣਾਇਆ ਆਪਣਾ।
I'm not born yesterday, Gurinder Dhillon. बच्चे को लॉलीपॉप दे रहे हो खाने के लिए। लोग खाते होंगे लॉलीपॉप, टॉफियां, चॉकलेट। हमें चॉकलेट पसंद नहीं है, समझे? अब तो आपके बहुत पर्देफाश होंगे। और बीजेपी का कमाल देखिए जी, आए तौबा तौबा, मेरे बाप की तौबा, मेरे पूरे खानदान की तौबा। बीजेपी का कमाल देखिए आप, इलेक्शन आ रहे हैं भाई 27 में, बीजेपी ने तो धमाल ही कर दिया, नया राजा खड़ा कर दिया 90 का। पता लगा बाबा के भी लिंक निकले बीजेपी के साथ। जितने बड़े डेरे हैं पंजाब में, कमबख्त सब बीजेपी ने खरीद लिए, अपने अंडर कर लिए। भगवंत मान जी, आपका क्या होगा? शोले फिल्म का डायलॉग था ना, कालिया, तेरा क्या होगा? वो ड्रगी मजीठिया बोलता है सांभा, गलत डायलॉग यूज किया मजीठिया ने, सांभा नहीं था, सांभा नहीं था, कालिया वाला डायलॉग मारना था। ਸੋ ਭਗਵੰਤ ਮਾਨ ਜੀ ਦਾ ਕੁਛ ਨਹੀਂ ਹੋਏਗਾ, ਕਿਉਂਕਿ ਜੇ ਜਨਤਾ ਚਾਹੁੰਦੀ ਹੈ ਪੰਜਾਬ ਦਾ ਸੁਧਾਰ ਕਰਨਾ, ਪੰਜਾਬ ਦੇ ਵਿੱਚ ਫਿਰ ਮਾਨ ਸਰਕਾਰ, ਆਪ ਸਰਕਾਰ ਨੂੰ ਲਿਆਉਣਾ, ਤਾਂ ਜਨਤਾ ਮੂੰਹ ਤੇ ਬਾਬਾ ਜੀ, ਬਾਬਾ ਜੀ, ਬਾਬਾ ਜੀ ਕਰ ਦਿਓ ਸਾਰੇ ਆਪ ਡੇਰੇ ਵਾਲਿਆਂ ਨੂੰ ਚੰਗਾ, ਐਨ ਉਹਨਾਂ ਨੂੰ ਆਸ਼ਵਾਸਨ ਦਵਾ ਦਿਓ ਕਿ ਜਿੱਥੇ ਤੁਸੀਂ ਕਹੋਗੇ ਅਸੀਂ ਵੋਟਾਂ ਉੱਥੇ ਪਾਵਾਂਗੇ। ਸਾਰੇ ਡੇਰੇ ਨੂੰ ਕਹਿ ਦਿਓ ਇਹ ਗੱਲ, ਸਤ ਵਚਨ ਬਾਬਾ ਜੀ, ਜਿੱਥੇ ਤੁਸੀਂ ਕਹੋਗੇ ਬਾਬਾ ਜੀ, ਬਾਬਾ ਜੀ, ਅਸੀਂ ਵੋਟਾਂ ਉੱਥੇ ਪਾਵਾਂਗੇ ਬਾਬਾ ਜੀ। ਏਦਾਂ ਕਹਿ ਕੇ ਜਦੋਂ ਵੋਟ ਪਾਉਣ ਜਾਣਾ, ਆਪਣੇ ਦਿਲ ਦੀ ਸੁਣਿਓ, ਦਿਲ ਦੀ। ਜੇ ਪੰਜਾਬ ਬਚਾਉਣਾ, ਜਿੱਥੇ ਜੀ ਕੀਤਾ ਪੜਾਂਗ ਬਟਨ ਨੱਪ ਦਿਓ। ਬਾਬੇ ਨੂੰ ਬੜਾ ਪਤਾ ਲੱਗਣਾ ਇਹਨਾਂ ਨੂੰ, ਬਾਬਿਆਂ ਨੂੰ। ਇਹ ਕਿਹੜਾ ਡਾਂਗਾਂ ਲੈ ਕੇ ਤੁਹਾਡੇ ਸਿਰ ਤੇ ਖੜਨਗੇ, ਪਾ ਇੱਥੇ ਵੋਟ, ਪਾ ਇੱਥੇ ਵੋਟ। ਨਾ, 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 ਇਹ ਤਾਂ ਹੁਣ ਜਨਤਾ ਨੂੰ ਜਾਗਣਾ ਪੈਣਾ, ਕਿਉਂਕਿ ਗੇਮ ਐਤਕੀਂ ਐਡੀ ਕਸੂਤੀ ਤੇ ਐਡੀ ਟੇਢੀ ਖੇਡੀ ਬੀਜੇਪੀ ਵਾਲਿਆਂ ਨੇ ਕਿ ਉਹ ਕਹਿੰਦੇ ਵੀ ਹਰ ਹਾਲ 'ਚ ਪੰਜਾਬ 'ਚ ਆਉਣਾ ਹੀ ਆਉਣਾ, ਹਰ ਹਾਲ 'ਚ ਆਉਣਾ। ਹਾਏ, ਪੰਜਾਬ ਦਾ ਘਾਣ ਕਰ ਦੇਣਾ ਜੇ ਆ ਗਏ, ਬੜਾ ਕੁਛ ਹੋ ਜਾਣਾ। ਪੰਜਾਬ ਵਿੱਚ ਐਸੀ ਕੀ ਖਾਸ ਚੀਜ਼ ਹੈ, ਦੱਸੋ ਮੈਨੂੰ, ਕੀ ਖਾਸ ਚੀਜ਼ ਹੈ ਪੰਜਾਬ ਦੇ ਵਿੱਚ ਪੰਜਾਬੀਓ, ਜਿਹੜੇ ਬੀਜੇਪੀ ਮਰੇ ਪਏ ਆ, ਤਰਲੇ ਪਾਉਂਦੇ ਵੀ ਸਾਨੂੰ ਇੱਕ ਵਾਰ ਪੰਜਾਬ 'ਚ ਐਂਟਰੀ ਕਰ ਲੈਣ ਦਿਓ। यार, क्या है ऐसा वहां पर जो ये लोग इतना मरते हैं? इतनी स्टेटें हैं यार, वहां जाके भागो, मरो, जो करना है करो, साला पंजाब के पीछे क्यों पड़ते हैं ये लोग? ਸੋ ਹੁਣ ਤਾਂ ਬਈ ਲੋਕਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿਹਨੂੰ ਚੁਣਨਾ ਹੈ, ਕਿਉਂਕਿ ਜੇ ਅੱਜ ਐਡੀ ਵੱਡੀ ਰਾਜਨੀਤੀ ਆਪ ਸਰਕਾਰ ਨੂੰ ਗਿਰਾਉਣ ਵਾਸਤੇ ਹੋ ਸਕਦੀ ਹੈ, ਭਗਵੰਤ ਮਾਨ ਨੂੰ ਭਜਾਉਣ ਵਾਸਤੇ ਹੋ ਸਕਦੀ ਹੈ, ਤਾਂ ਇਹ ਸੋਚ ਲਓ ਵੀ ਜੇ ਇਹਨਾਂ ਦੀ ਸਰਕਾਰ ਆ ਗਈ, ਬੀਜੇਪੀ ਵਾਲਿਆਂ ਦੀ ਜਾਂ ਕਾਂਗਰਸ ਦੀ, ਤਾਂ ਹੋਏਗਾ ਕੀ ਤੁਹਾਡਾ ਸਾਰਿਆਂ ਦਾ? ਰੱਬ ਹੀ ਰਾਖਾ। ਅਸੀਂ ਤਾਂ ਕੈਨੇਡਾ ਵਿੱਚ ਬੈਠੇ ਹੋਏ ਆਂ, ਫਿਰ ਵੀ ਕੋਸ਼ਿਸ਼ ਕਰਦੇ ਆਂ ਕਿ ਤੁਹਾਡੇ ਹੱਕਾਂ ਵਾਸਤੇ ਬੋਲਾਂ, ਲੋਕਾਂ ਨੂੰ ਜਗਾਵਾਂ, ਸੁੱਤੇ ਹੋਇਆਂ ਦੇ ਜ਼ਮੀਰ ਜਗਾਵਾਂ।
ਬਾਕੀ ਤੁਹਾਡੀ ਮਰਜ਼ੀ ਆ। ਹੁਣ ਆ ਜਾਣਗੇ ਚਵਲ ਜੇ ਭੈੜੇ ਜੇ ਥੱਲੇ ਬੂਥ ਲੈ ਕੇ ਗਾਲਾਂ ਕੱਢਣ। ਕਿੰਨੀ ਵਾਰ ਆਖਿਆ, ਥੱਕ ਜਾਓਗੇ, ਅੱਕ ਜਾਓਗੇ, ਭੱਜ ਜਾਓਗੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਮੈਂ ਇਹ ਦਿਮਾਗ ਦੇ ਵਿੱਚ ਇੱਕ ਗੱਲ ਇੱਥੇ ਘਸਾਈ ਹੋਈ ਆ, ਕੁੱਤਿਆਂ ਦੇ ਭੌਂਕਣ ਨਾਲ ਹਾਥੀ ਆਪਣੀ ਚਾਲ ਨਹੀਂ ਬਦਲਦਾ। <laughs> वो चलता है, मस्त चलता है, मस्त चलता है, जैसे मैं चल रही हूँ। आप लोग कुत्ते हैं, भगवान ने आपको ड्यूटी दी है कि मेरे पीठ पीछे आप भौंकिए, वाऊ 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 कीजिए और मैं मस्त हाथी वाली चाल चलती रहूंगी। ਸੋ ਪੰਜਾਬੀਓ, ਸੋਚਿਓ ਜ਼ਰੂਰ ਕਿ ਬਹੁਤ ਕੁਛ ਹਾਲੇ 27 ਤੋਂ ਪਹਿਲੇ ਪਹਿਲੇ ਪੰਜਾਬ ਦੇ ਵਿੱਚ ਹੋਣਾ ਹੈ।
ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।